ਬੀਐਸਐਫ ਨੇ ਫਾਜ਼ਿਲਕਾ ਦੇ ਭਾਰਤ-ਪਾਕ ਸਰਹੱਦ ਨੇੜਿਓਂ ਇਸ ਨੌਜਵਾਨ ਨੂੰ ਕਾਬੂ ਕੀਤਾ ਹੈ। ਲੜਕੇ ਦਾ ਕਹਿਣਾ ਹੈ ਕਿ social media ਤੇ ਉਸ ਦੀ ਦੋਸਤੀ ਪਾਕਿਸਤਾਨੀ ਲੜਕੀ ਨਾਲ ਹੋਈ ਸੀ ਤੇ ਇਹ ਦੋਸਤੀ ਪਿਆਰ ਵਿੱਚ ਬਦਲ ਗਈ ਤੇ ਪਿਆਰ ਦੇ ਚੱਕਰ ਦੇ ਵਿੱਚ ਇਹ ਨੌਜਵਾਨ ਭਾਰਤ-ਪਾਕ ਸਰਹੱਦ ਫਾਜ਼ਿਲਕਾ ਪਹੁੰਚ ਗਿਆ, ਜਿੱਥੇ ਉਸ ਨੂੰ ਬੀਐਸਐਫ ਨੇ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਹੈ। ਨੌਜਵਾਨ ਦੀ ਪਹਿਚਾਣ ਜੁਨੇਲ ਪੁੱਤਰ ਖੁਰਸ਼ੀਦ ਵਾਸੀ ਯੂਪੀ ਵਜੋਂ ਹੋਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦੇ ਹਵਾਲੇ ਇਸ ਨੌਜਵਾਨ ਨੂੰ ਕੀਤਾ ਜਾਵੇਗਾ।
ਨਾ ਜੀ ਜੁਨੇਦ ਸਨ of Khurshid ਤੇ ਇਹ ਯੂਪੀ ਦਾ ਰਹਿਣ ਵਾਲਾ ਹੈਗਾ। ਵੈਸੇ ਜੋ ਪਤਾ ਲੱਗਿਆ ਹੁਣ, ਇਹ ਜਿਹੜਾ ਹੈਗਾ ਰਾਤੀ ਕਰੀਬ 1 ਵਜੇ ਦੇ ਕਰੀਬ ਸਾਨੂੰ ਇਹ ਬੀਐਸਐਫ ਦੇ ਜਿਹੜੀ 55 ਬਟਾਲੀਅਨ ਬੀਐਸਐਫ ਹੈਗੀ ਬੀਓਪੀ ਖੋਖਰ, ਤੇ ਉੱਥੋਂ ਦੇ ਜਿਹੜੇ ਇੰਸਪੈਕਟਰ ਸੀਗੇ ਉਹ ਸਾਨੂੰ ਇਹਨੂੰ ਦੇ ਗਏ ਸੀਗੇ। ਲੇਕਿਨ ਉਹਨਾਂ ਨੇ ਵੀ ਪੁੱਛ ਪੜਤਾਲ ਕਰ ਲਈ ਸੀ, ਪਰ ਕੋਈ ਇਹੋ ਜਿਹੀ ਗੱਲਬਾਤ ਕੋਈ ਨਹੀਂ ਸੀਗੀ, ਕਿਉਂਕਿ ਇਹ ਵਿਚਾਰਾ ਕੋਈ ਮਤਲਬ ਕਿਸੇ ਦਿਮਾਗੀ ਤੌਰ ਤੇ ਕਹਿ ਸਕਦੇ ਆ ਵੀ ਕੋਈ ਕੁੜੀ ਦੇ ਚੱਕਰ ਦੇ ਵਿੱਚ ਇਹ ਜਿਹੜਾ ਹੈਗਾ ਖੋਇਆ ਹੋਇਆ ਸੀਗਾ ਤੇ ਉਹ ਇੱਧਰ ਆ ਗਿਆ ਸੀਗਾ। ਤੇ ਇਹਨਾਂ ਨੇ ਜਦੋਂ ਬੀਐਸਐਫ ਨੇ ਆਪਦੇ ਰੋਕ ਕੇ ਇਹਨੂੰ ਪੁੱਛਗਿੱਛ ਕੀਤੀ, ਕੋਈ ਗੱਲ ਇਹੋ ਜਿਹੀ ਨਹੀਂ ਨਿਕਲੀਗੀ, ਤਾਂ ਇਸ ਕਰਕੇ ਜਿਹੜਾ ਹੈਗਾ ਉਹ ਆਪਣੇ ਕੋਲ ਇੱਥੇ ਦੇ ਗਏ ਸੀਗੇ। ਤੇ ਇਹਦੇ ਜਿਹੜਾ ਹੈਗਾ ਵਾਰਸਾਂ ਨਾਲ ਏਐਸਆਈ ਰਾਜਵਿੰਦਰ ਸਿੰਘ ਵੱਲੋਂ ਤਾਲਮੇਲ ਕੀਤਾ ਗਿਆ ਹੈਗਾ, ਤਾਂ ਉਹ ਜਿਹੜਾ ਹੈਗਾ ਉਹਨਾਂ ਦੇ ਆਉਣ ਤੇ ਜਿਹੜਾ ਹੈਗਾ ਉਹਨਾਂ ਦੇ ਹਵਾਲੇ ਕੀਤਾ ਜਾਊਗਾ।